ਵੈਲ ਦੋਸਤੋ, ਮੈਂ ਤਰੁਣ ਰਾਜਪੂਤ ਤੁਹਾਡਾ welcome ਕਰਦਾ ਤੁਹਾਡੇ ਆਪ ਦੇ ਆਪਣੇ ਚੈਨਲ 'ਚ। ਸੋ ਦੋਸਤੋ, ਮੈਂ ਪੰਜਾਬੀ ਮੂਵੀ ਦੇਖੀ Chal Mera Put four। ਜੀ ਹਾਂ ਦੋਸਤੋ, Chal Mera Put four ਮੈਨੂੰ ਕਿਹੋ ਜਿਹੀ ਲੱਗੀ, ਸੋ ਮੈਂ ਉਹੀ ਦੱਸਣ ਵਾਲਾ ਆ। Chal Mera Put four ਇੱਕ ਬਹੁਤ ਹੀ ਕਲਾਸਿਕ ਕਾਮੇਡੀ, ਅੰਗੇਜ਼ਿੰਗ, ਇੱਕ ਬਹੁਤ ਹੀ ਵਧੀਆ ਮੈਸੇਜ ਦੇਣ ਵਾਲੀ ਮੂਵੀ ਆ। ਸੋ ਤੁਹਾਨੂੰ ਇਹ ਮੂਵੀ ਵਾਕਈ ਪਸੰਦ ਆਊਗੀ, ਕਿਤੇ ਵੀ ਬੋਰ ਨਹੀਂ ਕਰੂਗੀ ਤੁਹਾਨੂੰ। ਜੋ ਇਹਨਾਂ ਦੀ ਨੋਕ ਝੋਕ ਹੈ, ਜਿੱਦਾਂ ਪਹਿਲੀਆਂ ਫਿਲਮਾਂ 'ਚ ਦੇਖੀਏ, ਸੋ ਇਹ ਵੀ ਫਿਲਮ ਤੁਹਾਨੂੰ ਬਹੁਤ ਹੀ ਵਧੀਆ ਲੱਗਣ ਵਾਲੀ ਆ। ਹਾਲਾਂਕਿ ਆਪਣੇ ਇੰਡੀਆ ਦੇ ਵਿੱਚ ਇਹ ਮੂਵੀਆਂ ਨਹੀਂ ਰਿਲੀਜ਼ ਕੀਤੀ ਗਈ, ਪਰ ਫਿਰ ਵੀ ਇਸ ਮੂਵੀ ਨੂੰ ਕਾਫੀ ਪਿਆਰ ਦਿੱਤਾ ਗਿਆ ਜੋ ਬਾਹਰਲੇ ਦੇਸ਼ਾਂ ਦੇ ਵਿੱਚ। ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇਕਰ ਇਹ ਮੂਵੀ ਤੁਸੀਂ ਨਹੀਂ ਦੇਖੀ ਆ, ਹਾਲਾਂਕਿ ਮੈਂ ਦੋਸਤੋ ਫੋਨ 'ਤੇ ਹੀ ਡਾਊਨਲੋਡ ਕਰਕੇ ਦੇਖੀ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹੁਣ ਮੈਂ ਇੱਦਾਂ ਦੱਸ ਸਕਦਾ ਨਹੀਂ ਆ ਕਿ ਕਿਹੜੀ ਸਾਈਟ 'ਤੇ ਪਈ ਆ। ਫੋਨ 'ਤੇ ਹੀ ਦੋਸਤੋ ਡਾਊਨਲੋਡ ਕਰਕੇ ਦੇਖਣੀ ਸੀ। ਹਾਲਾਂਕਿ ਆਪਣੇ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ, ਨਾ ਸਰਦਾਰ ਜੀ ਥ੍ਰੀ ਅਤੇ ਨਾ ਹੀ ਅਮਰਿੰਦਰ ਗਿੱਲ ਦੀ। ਸੋ ਮੈਂ ਇੱਕ ਇਹ ਮੈਸੇਜ ਦੇਣਾ ਚਾਹੁੰਦਾ ਆ ਇਸ ਮੂਵੀ ਦੇ ਜ਼ਰੀਏ, ਸੋ ਖਾਸ ਕਰ ਦਿਲਜੀਤ ਦੋਸਾਂਝ ਦੀ, ਚਾਹੇ ਅਮਰਿੰਦਰ ਗਿੱਲ, ਜਿੱਦਾਂ ਕਿ ਅੱਜ ਜੋ ਹਾਲਾਤ ਨੇ ਪੰਜਾਬ ਦੇ, ਜਿੱਦਾਂ ਕਿ ਹੜ੍ਹ ਪੀੜਤਾਂ ਲੋਕੀ ਇਹ ਜਿਨ੍ਹਾਂ ਨੂੰ ਮਾਰ ਪਈ ਆ ਹੜ੍ਹ ਹੜ੍ਹ ਦੀ, ਸੋ ਉੱਥੇ ਦੋਸਤੋ ਜਿੱਥੇ ਸਾਡੀਆਂ ਸਰਕਾਰਾਂ ਨਹੀਂ ਸਾਥ ਦੇ ਰਹੀਆਂ, ਉੱਥੇ ਸਾਡੇ ਇੱਥੇ ਪੰਜਾਬੀ ਗਾਇਕ ਅਤੇ ਸਿੰਗਰ ਅਤੇ ਐਕਟਰ ਉਹ ਪੰਜਾਬ ਦੀ ਹੈਲਪ ਕਰ ਰਹੇ ਆ। ਦਿਲਜੀਤ ਦੋਸਾਂਝ ਨੇ ਸੌ ਪਿੰਡਾਂ ਨੂੰ ਹਾਇਰ ਕੀਤਾ, ਐਮੀ ਵਿਰਕ ਨੇ ਕੀਤਾ, ਗਿੱਪੀ ਗਰੇਵਾਲ ਨੇ ਅਤੇ ਮਨਕੀਰਤ ਔਲਖ ਖੁਦ ਘਰ ਘਰ ਜਾ ਜਾ ਕੇ ਪੈਸੇ ਵੰਡ ਰਹੇ ਨੇ ਜਿਨ੍ਹਾਂ ਜਿਨ੍ਹਾਂ ਲੋੜ ਆ। ਸੋ ਇਹਨਾਂ ਦੇ ਵਿੱਚ ਜੇਕਰ ਆਪਣੇ ਪੰਜਾਬੀ ਹੀ ਆਪਣੇ ਪੰਜਾਬੀਆਂ ਦੀਆਂ ਲੱਤਾਂ ਵੱਢਣਗੇ, ਉਹਨਾਂ ਦੀ ਫਿਲਮਾਂ ਪੰਜਾਬ 'ਚ ਨਹੀਂ ਰਿਲੀਜ਼ ਕਰਨ ਦੇਣਗੇ, ਸੋ ਇਹ ਕਿੱਥੇ ਦੀ ਇਨਸਾਨੀਅਤ ਆ? ਮੰਨਿਆ ਕਿ ਚਲੋ ਪਾਕਿਸਤਾਨ ਐਕਟਰ ਸੀਗੀ ਵਿੱਚ ਉਹਨਾਂ ਦੇ, ਸੋ ਇੱਥੇ ਪਾਕਿਸਤਾਨੀ ਐਕਟਰ ਸੀਗੇ, ਅਤੇ ਤੁਸੀਂ ਆਪਣੀ ਇੰਡਸਟਰੀ ਦਾ ਖੁਦ ਨੁਕਸਾਨ ਕਰਾ ਰਹੇ ਹੋ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਉੱਧਰ ਪਾਕਿਸਤਾਨ ਵੀ ਰਿਲੀਜ਼ ਹੋ ਰਹੀਆਂ ਫਿਲਮਾਂ ਅਤੇ ਬਾਹਰਲੇ ਮੁਲਕਾਂ 'ਤੇ, ਆਪਣੇ ਪੰਜਾਬ ਅਤੇ ਇੰਡੀਆ ਦੇ ਵਿੱਚ ਤੁਸੀਂ ਕਰ ਰਹੇ ਹੋ। ਮੇਰਾ ਇਹ ਕਹਿਣਾ ਆ। ਬਾਕੀ ਦੋਸਤੋ ਤੁਸੀਂ ਜ਼ਿਆਦਾ ਸਿਆਣੇ ਹੋ, ਬਾਕੀ ਫਿਲਮ ਇੰਡਸਟਰੀ ਉਹ ਜ਼ਿਆਦਾ ਸਿਆਣੀ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਬਟ ਮੈਂ ਤਾਂ ਇਹੀ ਕਹੂੰਗਾ ਕਿ Chal Mera Put four ਬਹੁਤ ਵਧੀਆ ਮੂਵੀ ਸੀ, ਉਹਨੂੰ ਇੰਡੀਆ ਦੇ ਵਿੱਚ ਰਿਲੀਜ਼ ਹੋਣਾ ਚਾਹੀਦਾ ਸੀ। ਮੇਰਾ ਖੁਦ ਦਾ ਓਪੀਨੀਅਨ ਹੈ। ਸਰਦਾਰ ਜੀ ਥ੍ਰੀ ਬਹੁਤ ਵਧੀਆ ਸੀ, ਉਹਨੂੰ ਵੀ ਰਿਲੀਜ਼ ਹੋਣਾ ਚਾਹੀਦਾ ਸੀ। ਬਾਕੀ ਦੋਸਤੋ ਜੇਕਰ ਉਹਨਾਂ ਨੇ ਫਿਲਮ ਬਾਅਦ ਦੇ ਵਿੱਚ ਜੋ ਪ ਪਹਿਲਗਾਮ ਦੇ ਮੁੱਦੇ ਦੇ ਬਾਅਦ ਦੇ ਵਿੱਚ ਰਿਲੀਜ਼ ਕੇ ਬਣਾਉਂਦੇ ਤਾਂ ਆਪਾਂ ਕਹਿ ਸਕਦੇ ਸੀ, ਉਹ ਫਿਲਮਾਂ ਪਹਿਲਾਂ ਬਣੀਆਂ ਹੋਈਆਂ ਸੀ। ਸੋ ਫਿਲਮ 'ਤੇ ਇੱਦਾਂ ਕੱਟ ਕੁੱਟ ਇੰਨੇ ਨਹੀਂ ਲਾਏ ਜਾ ਸਕਦੇ ਸੀ, ਕਿਉਂਕਿ ਫਿਲਮ ਦੀ ਸਟੋਰੀ ਕੁਛ ਨਹੀਂ ਰਹਿ ਜਾਣੀ ਸੀ ਉਹਨਾਂ ਤੋਂ ਬਗੈਰ ਵੀ। ਅਤੇ ਬਾਕੀ ਦੋਸਤੋ ਮੈਂ ਇਸ ਫਿਲਮ ਨੂੰ ਦਿੰਦਾ ਆ ਫਾਈਵ ਵਿੱਚੋਂ ਫੋਰ ਪੁਆਇੰਟ ਫਾਈਵ ਰੇਟਿੰਗ। ਤੋਂ ਤੁਹਾਡਾ ਕੀ ਕਹਿਣਾ ਆ, ਕਿੱਦਾਂ ਦੀ ਤੁਸੀਂ ਲੱਗੀ ਤੁਹਾਨੂੰ ਫਿਲਮ, ਦੇਖੀ ਕਿ ਨਹੀਂ? ਐਕਟਿੰਗ ਸਾਰੇ ਲਾਜਵਾਬ ਸੀ, ਗਾਣੇ ਵਧੀਆ ਸੀਗੇ, ਫੈਮਿਲੀ ਮੂਵੀ ਸੀ। ਅਤੇ ਤੁਸੀਂ ਦੇਖੀ ਹੈ ਕਿ ਨਹੀਂ ਦੇਖੀ, ਕਮੈਂਟਾਂ 'ਚ ਜ਼ਰੂਰ ਦੱਸਣਾ। So take care, bye bye.